ਲਗਾਤਾਰ ਪੰਜਾਬ ਦੇ ਪਾਣੀਆਂ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ। ਸ਼ੁਰੂ ਤੋਂ ਹੀ ਜਿਹੜੀ ਮਰਜ਼ੀ ਜਿਹੜੀ ਕੇਂਦਰ ਦੀ ਸਰਕਾਰ ਰਹੀ ਹੋਵੇ, ਪੰਜਾਬ ਦੇ ਪਾਣੀਆਂ ਨੂੰ ਲੁੱਟਣਾ ਚਾਹੁੰਦੀ ਸੀ ਜਾਂ ਹਰਿਆਣੇ ਦੀ ਮਨਸ਼ਾ ਹੀ ਰਹੀ ਹੈ। ਪਰ ਜੇਕਰ ਰਖਵਾਲੇ ਹੀ ਜਿਹੜੇ ਨੇ ਉਹ ਹੁਣ ਦੁਸ਼ਮਣ ਬਣ ਜਾਣ, ਜਿਹੜਿਆਂ ਨੇ ਜ਼ਿੰਮੇਵਾਰੀ ਲਿੱਤੀ ਕਿ ਉਹ ਪੰਜਾਬ ਦੇ ਪਾਣੀ ਸਾਂਭਣਗੇ, ਉਹੀ ਆਪ ਹੁਣ ਖੁਦ ਦੂਜੇ ਦੇ ਹੱਥ ਪਾਣੀ ਨੂੰ ਫੜਾ ਰਹੇ ਨੇ, ਤਾਂ ਸਵਾਲ ਤਾਂ ਖੜਾ ਹੁੰਦਾ ਹੈ। ਬੇਸ਼ੱਕ ਪਿਛਲੀਆਂ ਸਰਕਾਰਾਂ ਜਿੰਨੀਆਂ ਆਈਆਂ ਉਹਨਾਂ ਨੇ ਫਾਈਟ ਕੀਤੀ, ਪੰਜਾਬ ਦੀਆਂ ਸਰਕਾਰਾਂ ਨੇ ਕੇਂਦਰ ਨਾਲ ਫਾਈਟ ਕੀਤੀ, ਹਰਿਆਣਾ ਨਾਲ ਫਾਈਟ ਕੀਤੀ ਕਿ ਪਾਣੀ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਪਰ ਇਹ ਮੌਜੂਦਾ ਸਰਕਾਰ ਨੇ ਹੁਣ ਇਸ ਤਰੀਕੇ ਦੀ ਰਣਨੀਤੀ ਲਿਆਂਦੀ ਕਿ ਹੁਣ ਹਰਿਆਣਾ ਪਾਣੀ ਤੇ ਪੂਰਾ ਕਾਬਜ਼ ਹੁੰਦਾ ਨਜ਼ਰ ਆ ਰਿਹਾ। ਠੀਕ ਹੈ, ਮੰਨਦੇ ਹਾਂ ਕਿ ਹਰਿਆਣੇ ਦੀ ਜ਼ਰੂਰਤ ਹੈ ਪਾਣੀ, ਪਰ ਓਨਾ ਕੁ ਜਿੰਨਾ ਕੁ ਪਹਿਲਾਂ ਪੰਜਾਬ ਦਾ ਪੂਰਾ ਹੋਵੇ, ਫਿਰ ਹਰਿਆਣਾ ਜਿਹੜਾ ਉਹ ਵਰਤ ਸਕਦਾ, ਕਿਉਂਕਿ ਰਿਪੇਰੀਅਨ ਕਾਨੂੰਨ ਆ ਜਿਹੜਾ ਉਹ ਵੀ ਇਹੀ ਕਹਿੰਦਾ ਕਿ ਜਿਹੜੇ ਸੂਬੇ 'ਚੋਂ ਪਹਿਲਾਂ ਦਰਿਆ ਲੰਘਦਾ, ਪਹਿਲਾ ਹੱਕ ਉਹਦਾ ਤੇ ਦੂਜਾ ਹੱਕ ਉਸ ਦਾ ਜਿਸ ਦੇ ਬਾਅਦ ਉਹ ਜਾਂਦਾ ਆ। ਤੇ ਪਹਿਲਾ ਹੱਕ ਪੰਜਾਬ ਦਾ, ਪਹਿਲਾਂ ਹਿਮਾਚਲ ਤੋਂ ਬਾਅਦ ਪੰਜਾਬ ਦਾ ਆਉਂਦਾ ਤੇ ਫਿਰ ਹਰਿਆਣੇ ਦਾ ਆਉਂਦਾ। ਪਰ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤਣ ਤੋਂ ਬਾਅਦ ਸਾਡੇ ਹਿੱਸੇ ਦੇ ਪਾਣੀ ਉੱਤੇ ਜਿਸ ਤਰੀਕੇ ਨਾਲ ਕਾਬਜ਼ ਹੋਇਆ, ਜਿਸ ਤਰੀਕੇ ਨਾਲ ਕੇਂਦਰ ਦੀਆਂ ਚਾਲਾਂ ਸਾਹਮਣੇ ਆ ਰਹੀਆਂ, ਉਹ ਤਾਂ ਠੀਕ ਹੈ, ਉਹ ਤਾਂ ਆਪਣੇ ਪੱਖ ਦੀ ਗੱਲ ਕਰੇਗਾ। ਪਰ ਪੰਜਾਬ ਦੇ ਮੁੱਖ ਮੰਤਰੀ ਕੀ ਕਰ ਰਹੇ ਨੇ? ਪੰਜਾਬ ਦੇ ਮੁੱਖ ਮੰਤਰੀ ਕੀ ਹੁਣ ਕੇਵਲ ਇੱਕ ਸਿਆਸੀ ਡਰਾਮਾ ਰਚਦੇ ਨਜ਼ਰ ਆ ਰਹੇ ਨੇ ਜਾਂ ਵਿਰੋਧੀਆਂ ਨੂੰ ਘੇਰਦੇ ਨਜ਼ਰ ਆ ਰਹੇ ਆ, ਜਦ ਕਿ ਆਪਣੇ ਪੂਰੇ ਹੱਥ ਵੱਢ ਕੇ ਉਹ ਦੂਜੇ ਹੱਥ ਦੇ ਚੁੱਕੇ ਨੇ? ਇਸ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅਰਸ਼ਦੀਪ ਕਲੇਰ ਜੀ, ਜਿਹੜੇ ਕਿ ਸੀਨੀਅਰ ਸਪੋਕਸਪਰਸਨ ਨੇ ShiromaniAkaliDal ਦੇ। ਕਲੇਰ ਸਾਹਿਬ, ਆਖਿਰਕਾਰ ਪਾਣੀਆਂ ਦਾ ਮੁੱਦਾ ਤਾਂ ਸ਼ੁਰੂ ਤੋਂ ਰਿਹਾ, ਪਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮਰਜ਼ੀ ਆਏ ਹੋਣ, ਉਹਨਾਂ ਨੇ ਫਾਈਟ ਜ਼ਰੂਰ ਕੀਤੀ, ਪਰ ਇਹ ਮੁੱਖ ਮੰਤਰੀ ਦਾ ਰੋਲ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਅਸ਼ਕ ਜੀ, ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ। ਪੰਜਾਬ ਕੋਲੇ ਕਿਸੇ ਲਈ ਇੱਕ ਬੂੰਦ ਵੀ ਫਾਲਤੂ ਪਾਣੀ ਹੈ ਨਹੀਂ। ਸਾਡਾ ਤਾਂ ਆਪਣਾ ਪਾਣੀ ਨਹੀਂ ਪੂਰਾ ਹੋ ਰਿਹਾ। ਸਾਡਾ ਜਿਹੜਾ ਵਾਟਰ ਲੈਵਲ ਹੈ, ਸਾਡਾ ਧਰਤੀ ਹੇਠਲਾ ਪਾਣੀ ਹੈ, ਉਹ ਦਿਨੋਂ ਦਿਨ ਨੀਚੇ ਜਾਂਦਾ ਜਾ ਰਿਹਾ। ਸੋ ਪੰਜਾਬ ਦੇ ਵਿੱਚੋਂ ਕਿਸੇ ਹੋਰ ਨੂੰ ਪਾਣੀ ਦੇਣਾ ਇਹ ਪੰਜਾਬੀਆਂ ਦਾ ਗਲਾ ਘੋਟਣ ਦੇ ਬਰਾਬਰ ਹੈ। ਔਰ ShiromaniAkaliDal ਸਦਾ ਹੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜਦਾ ਰਿਹਾ, ਚਾਹੇ ਕਪੂਰੀ ਮੋਰਚਾ ਲਾਉਣਾ ਹੋਵੇ, ਚਾਹੇ ਸੁਪਰੀਮ ਕੋਰਟ ਤੱਕ ਲੀਗਲ ਲੜਾਈ ਲੜਨੀ ਹੋਵੇ, ਚਾਹੇ ਪੰਜਾਬ ਦੀ ਐਸ ਵਾਈ ਐਲ ਦੀ ਜ਼ਮੀਨ ਕਿਸਾਨਾਂ ਨੂੰ ਬਾਦਲ ਸਾਹਿਬ ਵੱਲੋਂ ਵਾਪਸ ਕਰਨੀ ਹੋਵੇ, ਇਹ ਸਾਰਾ ਕੁਝ ShiromaniAkaliDal ਨੇ ਕੀਤਾ। ਔਰ ਕਾਂਗਰਸ ਉਹ ਜਮਾਤ ਰਹੀ ਹੈ ਜਿਹਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ, ਚਾਹੇ ਗੁਲਜ਼ਾਰੀ ਲਾਲ ਨੰਦਾ ਹੋਣ, ਚਾਹੇ ਇੰਦਰਾ ਗਾਂਧੀ ਹੋਣ, ਕਿਉਂਕਿ ਐਸ ਵਾਈ ਐਲ ਦਾ ਟੱਕ ਤਾਂ ਇੰਦਰਾ ਗਾਂਧੀ ਨੇ ਲਾਇਆ ਸੀਗਾ। ਕਪੂਰੀ ਮੋਰਚਾ ਅਕਾਲੀ ਦਲ ਨੇ ਕਾਂਗਰਸ ਦੀ ਸਰਕਾਰ ਦੇ ਵਿਰੁੱਧ ਲਾਇਆ, ਤਾਂ ਕਿਤੇ ਜਾ ਕੇ ਪਾਣੀਆਂ ਨੂੰ ਬਚਾਇਆ। ਔਰ ਅੱਜ ਵੀ ਜਿਹੜਾ ਮਸਲਾ ਖੜਾ ਹੋਇਆ, ਦੇਖੋ, ਜਿਹੜਾ BBMB ਦੇ ਵੱਲੋਂ ਹਰਿਆਣੇ ਨੂੰ ਵਾਧੂ ਪਾਣੀ ਦੇਣਾ, ਇਹ ਬੇਹੱਦ ਗਲਤ ਹੈ। ShiromaniAkaliDal ਇਹਦਾ ਵਿਰੋਧ ਕਰਦਾ ਔਰ ਇਹਨੂੰ ਰੋਕਣ ਦੇ ਲਈ ਜੇ ਅੱਜ ShiromaniAkaliDal ਨੂੰ ਦੁਬਾਰਾ ਵੀ ਮੋਰਚੇ ਲਾਉਣੇ ਪਏ ਤਾਂ ਅਸੀਂ ਲਾਵਾਂਗੇ। ਪਰ ਸਵਾਲ ਇਹ ਖੜਾ ਹੁੰਦਾ ਕਿ ਅੱਜ ਪੰਜਾਬ ਦੇ ਹਾਲਾਤ ਆਏ ਕਿਉਂ? ਇਹ ਸਰਕਾਰਾਂ ਦੀ ਨਲਾਇਕੀ, ਭਗਵੰਤ ਮਾਨ ਸਾਹਿਬ ਦੀ ਮਾੜੀ ਕਾਰਗੁਜ਼ਾਰੀ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਭਾਈ, ਜਦੋਂ BBMB ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਹੋ ਰਹੀ ਸੀ, ਜਦੋਂ ਪੰਜਾਬ ਦੇ ਅਫਸਰ ਹਟਾ ਕੇ ਹਰਿਆਣੇ ਦੇ ਅਫਸਰ ਲਾਏ ਜਾ ਰਹੇ ਸੀ, ਇਸੇ BBMB 'ਚ ਅੱਜ ਪੰਜਾਬ ਦੇ ਪਾਣੀਆਂ ਨੂੰ ਡਾਕਾ ਮਾਰਿਆ ਗਿਆ, ਤੁਸੀਂ ਉਦੋਂ ਸੁੱਤੇ ਪਏ ਸੀ?
ਮਤਲਬ ਇਹ ਜਵਾਬਦੇਹੀ ਕਿਹਦੀ? ਆਪਾਂ ਰਵਾਇਤੀ ਪਾਰਟੀਆਂ ਤੇ ਤਾਂ ਬੜਾ ਬੋਲਦੇ ਆ ਆਪਾਂ ਜੀ ਅਕਾਲੀ ਦਲ, ਭਾਈ ਅਕਾਲੀ ਦਲ ਨੇ ਅੱਜ ਤੱਕ ਪੰਜਾਬ ਦੇ ਜਿਹੜੇ ਹੱਕ ਨੇ ਇਹ ਸਾਂਭ ਕੇ ਰੱਖੇ ਸੀ। ShiromaniAkaliDal ਦੇ ਹੁੰਦੇ ਕਿਸੇ ਦੀ ਹਿੰਮਤ ਨਹੀਂ ਪਈ ਅੱਜ ਤੱਕ ਕਿ BBMB ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਕਰ ਦੇ। ਕਾਂਗਰਸ ਤੇ aam aadmi party ਦੀ ਪੰਜਾਬ ਨੂੰ ਦੇਣਾ। ਔਰ ਜਿਹੜਾ ਵੱਡਾ ਸਵਾਲ ਮੁੱਖ ਮੰਤਰੀ ਸਾਹਿਬ ਅੱਜ ਤੁਹਾਡੇ ਤੇ ਖੜਾ, ਦੇਖੋ ਮੈਂ ਪਹਿਲਾਂ ਤੁਹਾਨੂੰ ਸਪਸ਼ਟ ਤੌਰ ਤੇ ਪੁੱਛਦਾ ਕਿ ਕੀ ਆਪਾਂ ਪਾਣੀ ਬਚਾ ਰਹੇ ਹਾਂ ਪੰਜਾਬ ਦਾ ਜਾਂ ਸਿਰਫ ਬਚਾਉਣ ਦਾ ਦਿਖਾਵਾ ਕਰ ਰਹੇ ਹਾਂ? ਕਿਉਂਕਿ ਦੋਨੋਂ ਗੱਲਾਂ ਦੇ ਵਿੱਚ ਫਰਕ ਹੈ। ਅੱਜ aam aadmi party ਕਹਿੰਦੀ ਜੀ ਅਸੀਂ ਸੂਬਾ ਭਰ ਦੇ ਵਿੱਚ ਧਰਨੇ ਲਾਵਾਂਗੇ, ਸੜਕਾਂ ਤੇ ਉਤਰਾਂਗੇ, ਸਾਡੇ ਐਮਐਲਏ, ਐਮਪੀ, ਸਾਡੇ ਕਾਰਜਕਰਤਾ। ਮੈਨੂੰ ਇਹ ਦੱਸੇ aam aadmi party ਕਿ ਪਾਣੀ ਸੜਕੋਂ ਸੜਕੀ ਦਿੱਤਾ ਜਾ ਰਿਹਾ, ਮਤਲਬ ਪੰਜਾਬੀਆਂ ਨੂੰ ਖੱਜਲ ਖੁਆਰ ਕਰਕੇ ਉਹੀ ਤੁਹਾਡੀ ਰਾਜਨੀਤੀ, ਭਾਈ ਅਸੀਂ ਸੜਕਾਂ ਤੇ ਬਹਿ ਗਏ, ਅਸੀਂ ਧਰਨੇ ਲਾਤੇ। ਸਰਕਾਰ ਤਾਂ ਅੱਜ ਪੰਜਾਬ 'ਚ ਤੁਹਾਡੀ ਹੈ, ਬਾਨਵੇਂ ਐਮਐਲਏ ਨੇ, ਮੁੱਖ ਮੰਤਰੀ BhagwantMann ਨੇ, ਜਾਓ ਜਾ ਕੇ ਦਿੱਲੀ ਦਿਓ ਧਰਨਾ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ। ਅਸਲ ਪਲੇਟਫਾਰਮ ਅਗਰ ਤੁਸੀਂ ਬੀਜੇਪੀ ਨਾਲ ਲੜਾਈ ਲੜਨੀ ਹੈ ਉੱਥੇ ਜਾ ਕੇ ਕਿਉਂ ਨਹੀਂ ਲੜਦੇ? ਇਹ ਪੰਜਾਬ ਦੇ ਵਿੱਚ ਸੜਕਾਂ ਤੇ ਬਹਿ ਕੇ ਉਹੀ ਪੋਲੀਟੀਕਲ ਡਰਾਮੇ ਨਹੀਂ। ਤੁਹਾਡੇ ਜਿਹੜੇ ਲੋਕ ਅੱਜ ਦਿੱਲੀਓਂ ਸਰਕਾਰ ਚਲਾ ਰਹੇ ਨੇ ਉਹ ਤਾਂ ਸਦਾ ਤੋਂ ਹੀ ਚਾਹੁੰਦੇ ਸੀ ਪਾਣੀ। ਤੁਹਾਡਾ ਚਾਹੇ ਸੁਸ਼ੀਲ ਗੁਪਤਾ ਹੋਵੇ ਹਰਿਆਣੇ ਦਾ aam aadmi party ਦਾ ਪ੍ਰਧਾਨ, ਚਾਹੇ ਤੁਹਾਡਾ ਪੰਜਾਬ ਤੋਂ ਭੇਜਿਆ ਹੋਇਆ ਰਾਜ ਸਭਾ ਦਾ ਸੰਦੀਪ ਪਾਠਕ, ਚਾਹੇ ਤੁਹਾਡੇ ਕੇਜਰੀਵਾਲ, ਇਹ ਤਾਂ ਪਾਣੀ ਲੈ ਕੇ ਜਾਣਾ ਚਾਹੁੰਦੇ ਸੀ। ਇਹ ਮਿਲੀ ਭੁਗਤ ਨਾਲ ਬੀਜੇਪੀ ਨਾਲ ਪਾਣੀ ਜਾ ਰਿਹਾ, ਇਹ ਹੁਣ ਡਰਾਮੇ ਹੋ ਰਹੇ ਨੇ।
ਇਹੀ ਸਵਾਲ ਸੁਨੀਲ ਜਾਖੜ ਨੇ ਵੀ ਚੱਕਿਆ ਕਿ ਪਹਿਲਾਂ ਤੁਸੀਂ ਜਾ ਕੇ ਵਾਅਦੇ ਕੀਤੇ ਨੇ, ਪਾਣੀ ਦੇਣ ਦੀ ਗੱਲ ਕੀਤੀ ਹੈ, ਤੇ ਹੁਣ ਕਿਉਂ ਇਤਰਾਜ਼ ਤੇ ਕਰਦੇ ਹੁਣ ਕਿਉਂ ਸਵਾਲ?
ਦੇਖੋ, ਮੈਂ ਬਹੁਤ ਸੀਰੀਅਸਲੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਜੋ ਹਰਿਆਣਾ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਭਾਈ ਤੁਸੀਂ ਫੋਨ ਤੇ ਸਹਿਮਤੀ ਜਤਾਈ ਸੀ, ਤੁਸੀਂ ਵਾਅਦਾ ਕੀਤਾ ਸੀ, ਉਹ ਫੋਨ ਕਾਲ ਮੁੱਖ ਮੰਤਰੀ ਜਨਤਕ ਕਰੋ, ਅਫੀਸ਼ੀਅਲ ਫੋਨ ਕਾਲ ਹੈ, ਕਿਉਂਕਿ ਗੱਲ ਅੱਜ ਇਕੱਲੀ ਭਗਵੰਤ ਮਾਨ ਸਾਹਿਬ ਦੀ ਨਹੀਂ, ਗੱਲ ਅੱਜ ਪੰਜਾਬ ਦੀ ਹੈ। ਤੇ ਜੇ ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਵਾਧ ਘਾਟ 'ਚ ਕੋਈ ਗੱਲ ਕਹੀ ਹੈ, ਜਾਂ ਤਾਂ ਹੁਣ ਉਹ ਜਨਤਕ ਕਰੋ ਵੀ ਮੈਂ ਨਹੀਂ ਕਹੀ, ਕਿਉਂਕਿ ਅੱਜ ਹਰਿਆਣੇ ਦੇ ਮੁੱਖ ਮੰਤਰੀ ਨੂੰ ਜਵਾਬ ਦੇਣਾ ਬੇਹੱਦ ਜ਼ਰੂਰੀ ਹੈ। ਔਰ ਅਗਰ ਹਰਿਆਣੇ ਦੇ ਮੁੱਖ ਮੰਤਰੀ ਝੂਠ ਬੋਲ ਰਹੇ ਨੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਓ। ਪਰ ਕਿਉਂਕਿ ਜੋ ਭਗਵੰਤ ਮਾਨ ਸਾਹਿਬ ਤੁਹਾਡਾ ਟਰੈਕ ਰਿਕਾਰਡ ਹੈ, ਇਹ ਤੋਂ ਪਹਿਲਾਂ ਵੀ ਤੁਸੀਂ ਪਿਛਲੇ ਸਾਲ ਜਿਹੜੀ ਮੁੱਖ ਮੰਤਰੀਆਂ ਦੀ ਇੱਕ ਬੈਠਕ ਹੋਈ ਸੀ ਅਮਿਤ ਸ਼ਾਹ ਜੀ ਦੀ ਪ੍ਰਧਾਨਗੀ 'ਚ, ਤੁਸੀਂ ਉੱਥੇ ਵੀ ਕਿਹਾ ਸੀ ਇਸ ਤਾਂ ਨੈਗੋਸ਼ੀਏਟ ਕਰਨ ਨੂੰ ਤਿਆਰ ਹਾਂ, ਰੀਨੈਗੋਸ਼ੀਏਟ ਵਰਡ ਯੂਜ਼ ਕੀਤਾ ਸੀ। ਕੀ ਨੈਗੋਸ਼ੀਏਟ ਕਰੋਗੇ ਜਦੋਂ ਪੰਜਾਬ ਕੋਲੇ ਪਾਣੀ ਹੈ ਹੀ ਨਹੀਂ? ਨੈਗੋਸ਼ੀਏਸ਼ਨ ਟੇਬਲ ਤੇ ਤਾਂ ਤਾਂ ਬੈਠੋਗੇ ਜੇ ਤੁਹਾਡੇ ਕੋਲ ਦੇਣ ਨੂੰ ਕੁਛ ਹੈ। ਪੰਜਾਬ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਸਾਡੇ ਕੋਲ ਕਿਸੇ ਲਈ ਵਾਧੂ ਪਾਣੀ ਨਹੀਂ। ਹਰਿਆਣਾ ਯਮੁਨਾ ਦਾ ਪਾਣੀ ਦਿੰਦਾ ਪੰਜਾਬ ਨੂੰ, ਤੁਸੀਂ ਕਾਹਦੀ ਨੈਗੋਸ਼ੀਏਸ਼ਨ ਕਰਨ ਜਾ ਰਹੇ ਹੋ? ਸੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅੱਜ ਸਵਾਲ ਬਹੁਤ ਵੱਡੇ ਖੜੇ ਹੋ ਗਏ ਨੇ ਤੁਹਾਡੀ ਕਾਰਗੁਜ਼ਾਰੀ ਤੇ। ਅਗਰ ਤੁਸੀਂ ਫੋਨ ਦੇ ਉੱਤੇ ਕੋਈ ਵਾਅਦਾ ਨਹੀਂ ਕੀਤਾ ਤਾਂ ਹਰਿਆਣਾ ਦੇ ਮੁੱਖ ਮੰਤਰੀ ਤੇ ਕਾਰਵਾਈ ਕਰਾਓ, ਔਰ ਉਹ ਪੰਜਾਬ ਜਾਣਨ ਦਾ ਹੱਕ ਰੱਖਦਾ, ਉਹ ਰਿਕਾਰਡਿੰਗ ਜਨਤਕ ਕਰੋ, ਕਿਉਂਕਿ ਅਫੀਸ਼ੀਅਲ ਰਿਕਾਰਡਿੰਗ ਹੈ। ਮੁੱਖ ਮੰਤਰੀ ਤੋਂ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਅਗਰ ਕੋਈ ਗੱਲ ਹੋਈ ਹੈ, ਇੱਕ ਮੁੱਖ ਮੰਤਰੀ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਵੀ ਤੁਸੀਂ ਵਾਅਦਾ ਕੀਤਾ ਸੀ ਦੇਣ ਦਾ, ਸੋ ਰਿਕਾਰਡਿੰਗ ਜਨਤਕ ਕਰੋ। ਅੱਜ ਪੰਜਾਬ ਤੁਹਾਡੇ ਤੋਂ ਇਹ ਗੱਲਾਂ ਦਾ ਜਵਾਬ ਮੰਗਦਾ।
ਕਿਉਂਕਿ ਜੋ ਕੁਛ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਇਹਦੇ ਜ਼ਿੰਮੇਵਾਰ ਤੁਹਾਡੇ ਡਰਾਮੇ ਨੇ। ਅੱਜ ਹਰ ਇੱਕ ਵਰਗ ਤਾਂ ਸੜਕਾਂ ਤੇ ਬੈਠਾ, ਕਿਸਾਨ ਸੜਕਾਂ ਤੇ, EMPLOYEE ਸੜਕਾਂ ਤੇ, ਹੁਣ ਤੁਸੀਂ ਵੀ ਡਰਾਮਾ ਕਰਨ ਲਈ ਸੜਕਾਂ ਤੇ ਉਤਰ ਕੇ ਪੰਜਾਬ ਚਲਾਉਣਾ ਕਿਹਨੇ ਹੈ?
ਪਰ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੁਣ ਜਿਹੜਾ ਆ ਭਾਖੜਾ ਡੈਮ ਤੇ ਵੀ ਪਹੁੰਚਣ ਨੂੰ ਤਿਆਰ ਨੇ, ਉੱਥੇ ਜਾ ਕੇ ਪ੍ਰੋਟੈਸਟ ਕੀਤਾ ਜਾਊਗਾ BBMB ਨੂੰ ਲੈ ਕੇ ਤੇ ਜਿਹੜੇ ਬੀਜੇਪੀ ਗਵਰਨਮੈਂਟ ਦੇ ਖਿਲਾਫ।
ਦੇਖੋ, ਮੈਂ ਇਹੀ ਕਹਿ ਰਿਹਾ ਕਿ ਅਸੀਂ ਪਾਣੀ ਬਚਾਉਣਾ ਚਾਹੁੰਦੇ ਹਾਂ ਕਿ ਅਸੀਂ ਸਿਰਫ ਦਿਖਾਉਣਾ ਚਾਹੁੰਦੇ ਹਾਂ ਕਿ ਅਸੀਂ ਪਾਣੀ ਬਚਾ ਰਹੇ ਹਾਂ? ਪ੍ਰੋਟੈਸਟ ਕਰਨਾ ਰਾਈਟ ਆ, ਧਰਨਾ ਦੇਣਾ ਰਾਈਟ ਆ, ਪਰ ਸਰਕਾਰ ਕਿਹਦੀ ਆ ਪੰਜਾਬ ਦੇ ਵਿੱਚ? ਇਹ ਇਸ਼ੂ ਪੰਜਾਬ ਦੇ ਟੇਕ ਅਪ ਕਿਹਨੇ ਕਰਨੇ ਨੇ? ਕੀ ਮੁੱਖ ਮੰਤਰੀ ਧਰਨੇ ਲਾਉਂਦੇ ਨੇ? ਮੁੱਖ ਮੰਤਰੀ ਨੇ ਜੇ ਧਰਨਾ ਲਾਉਣਾ ਤਾਂ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਲਾਉਣ, ਨਹੀਂ ਉਰੇ BBMB ਤੇ ਬਹਿ ਕੇ ਮੁੱਖ ਮੰਤਰੀ ਸਾਹਿਬ ਉਦੋਂ ਤਾਂ ਬੜੇ ਦਮਗਜੇ ਮਾਰਦੇ ਸੀ, ਪਰਸੋਂ ਪਰਸੋਂ ਤਾਂ ਵੀਡੀਓ ਪਾ ਕੇ ਆ ਕੇ ਮੈਂ ਇੱਕ ਬੂੰਦ ਪਾਣੀ ਨਹੀਂ ਜਾਣ ਦੇਣਾ, ਤੇ ਅਗਲੇ ਪਚਾਸੀ ਸੌ ਕਿਊਸਕ ਪਾਣੀ ਤੁਹਾਡੀ ਨੱਕ ਹੇਠ ਦੀ ਕੱਢਤਾ। ਹੁਣ ਇਹ ਦੱਸੋ ਵੀ ਤੁਹਾਡੀ ਸਹਿਮਤੀ ਨਾਲ ਕੱਢਿਆ ਕਿ ਜਿਹੜੇ ਦਿੱਲੀ ਦੇ ਆਕਾ ਪੰਜਾਬ ਦੀ ਸਰਕਾਰ ਚਲਾ ਰਹੇ ਨੇ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਨਿਕਲਿਆ? ਇਹ ਹੁਣ ਜਾ ਕੇ ਮੈਂ BBMB ਤੇ ਅੱਧਾ ਘੰਟਾ ਧਰਨਾ ਦੇਤਾ, ਮੇਰੇ ਐਮਐਲਏ ਨੇ ਆਪਣੇ ਹਲਕਿਆਂ 'ਚ ਧਰਨਾ ਦੇਤਾ। ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਪਾਣੀ ਸੜਕਾਂ ਥਾਣੀ ਨਹੀਂ ਜਾਣਾ। ਸੋ ਇਹ ਧਰਨੇ ਡਰਾਮੇ, ਇਹ ਪੰਜਾਬ ਨੂੰ ਅਰਾਜਕਤਾ ਦੇ ਵੱਲ ਲੈ ਕੇ ਜਾਣਾ, ਇਹਨੂੰ ਬੰਦ ਕਰੋ। ਇਹ ਤੁਸੀਂ ਸਿਰਫ ਤੇ ਸਿਰਫ ਡਰਾਮਾ ਕਰ ਰਹੇ ਹੋ। ਔਰ ਇੱਕ ਚੀਜ਼ ਮੈਂ ਹੋਰ ਤੁਹਾਨੂੰ ਪੁੱਛਣੀ ਚਾਹੁੰਦਾ, ਅੱਜ ਜਨਤਕ ਕਰੋ ਕਿ ਤਿੰਨ ਸਾਲਾਂ ਤੋਂ ਆਹ ਦਿਨਾਂ ਦੇ ਵਿੱਚ ਕੀ ਤੁਸੀਂ ਹਰਿਆਣੇ ਨੂੰ ਕੋਈ ਪਾਣੀ ਦੇ ਰਹੇ ਸੀ? ਕਿਉਂਕਿ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਤੁਸੀਂ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਪਾਣੀ ਦੇ ਰਹੇ ਸੀ, ਕਿਉਂਕਿ ਇਸ ਵਾਰ ਦਿੱਲੀ ਹਾਰ ਗਏ, ਹਰਿਆਣੇ 'ਚ ਕੁਝ ਨਹੀਂ ਬਣਿਆ, ਤਾਂ ਇਹ ਨਵਾਂ ਡਰਾਮਾ ਧਰਨਿਆਂ ਦਾ ਸ਼ੁਰੂ ਹੋਇਆ। ਪਿਛਲੇ ਤਿੰਨ ਸਾਲ ਦਾ ਰਿਕਾਰਡ ਜਨਤਕ ਕਰੋ ਕਿ ਪਿਛਲੇ ਤਿੰਨ ਸਾਲਾਂ ਦਿਨਾਂ 'ਚ ਤੁਸੀਂ ਚੋਰੀ ਛੁਪੇ ਹਰਿਆਣੇ ਨੂੰ ਕਿੰਨਾ ਪਾਣੀ ਦਿੱਤਾ। ਪੰਜਾਬ ਉਹ ਵੀ ਜਾਣਨ ਦਾ ਹੱਕ ਰੱਖਦਾ ਤੁਹਾਡੇ ਤੋਂ।
ਕਿਉਂਕਿ ਇਹ ਗੱਲ ਵੀ ਸਾਹਮਣੇ ਆਈ ਹੈ ਨਾ ਕਿ ਜਿਹੜਾ ਅਸੀਂ ਜਿੰਨਾ ਅਸੀਂ ਪਾਣੀ ਦਿੰਨੇ ਆ ਉਸ ਤੋਂ ਵੱਧ ਹਰਿਆਣਾ ਹੁਣ ਮੰਗ ਕਰ ਰਿਹਾ, ਪਹਿਲਾਂ ਉਹ ਆਪਣੇ ਹਿੱਸੇ ਦਾ ਵਰਤ ਚੁੱਕਿਆ। ਇਹ ਗੱਲ ਤਾਂ ਸਾਹਮਣੇ ਆਈ ਗਈ ਹੈ। ਇਸ ਦਾ ਮਤਲਬ ਹੈ ਕਿ ਪਹਿਲਾਂ ਤੁਸੀਂ ਜਿਹੜਾ ਪਾਣੀ ਦੇ ਰਹੇ ਹੋ, ਕੁਛ ਤਾਂ ਦੇ ਰਹੇ ਹੋ ਨਾ, ਕੋਈ ਹਿੱਸਾ ਦੇ ਰਹੇ ਹੋ, ਉਹ ਕਿਉਂ ਕਿੱਥੇ ਹੈ ਤੇ ਕਿਸ ਤਰੀਕੇ ਨਾਲ ਉਹਨੂੰ ਦਿੱਤਾ ਜਾ ਰਿਹਾ, ਉਸ ਉੱਤੇ ਵੀ ਸਵਾਲ ਖੜੇ ਨੇ।
ਦੇਖੋ, ਬੜਾ ਸਪਸ਼ਟ ਹੈ, ਅੱਜ ਪੰਜਾਬ ਦੇ ਮੁੱਖ ਮੰਤਰੀ ਕਟਹਿਰੇ ਦੇ ਵਿੱਚ ਨੇ। ਚਾਹੇ ਉਹ ਹਰਿਆਣੇ ਦੇ ਮੁੱਖ ਮੰਤਰੀ ਦਾ ਐਲੀਗੇਸ਼ਨ ਹੋਵੇ ਕਿ ਤੁਸੀਂ ਫੋਨ ਤੇ ਵਾਅਦਾ ਕੀਤਾ ਸੀ, ਚਾਹੇ ਪਿਛਲੇ ਸਾਲ ਜਿਹੜੀ ਅਮਿਤ ਸ਼ਾਹ ਜੀ ਦੀ ਪ੍ਰਧਾਨਗੀ ਦੇ ਵਿੱਚ ਮੁੱਖ ਮੰਤਰੀਆਂ ਦੀ ਬੈਠਕ ਦੇ ਵਿੱਚ ਉੱਥੇ ਤੁਸੀਂ ਇਕਰਾਰ ਕੀਤਾ ਕਿ ਅਸੀਂ ਪਾਣੀਆਂ ਦੇ ਮਸਲੇ ਨੂੰ ਰੀਨੈਗੋਸ਼ੀਏਟ ਕਰਾਂਗੇ। ਇਹ ਸਾਰੀ ਗੱਲਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਕਟਹਿਰੇ 'ਚ ਨੇ। ਜਿੱਦਣ ਤੋਂ ਭਗਵੰਤ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਬਣੇ ਹੋ, ਵਾਈਟ ਪੇਪਰ ਜਾਰੀ ਕਰੋ ਕਿ ਤੁਸੀਂ ਚੋਰੀ ਛਿਪੇ ਕਿੰਨਾ ਪਾਣੀ ਹਰਿਆਣੇ ਨੂੰ ਵਾਧੂ ਦਿੱਤਾ। ਅੱਜ ਆ ਕੇ ਕੱਲਾ ਇਹ ਕਹਿ ਕੇ ਕਿ ਜੀ ਮੈਂ ਇੱਕ ਬੂੰਦ ਨਹੀਂ ਜਾਣ ਦੇਵਾਂਗਾ, ਜਾਂ ਤਾਂ ਹੁਣ ਰੋਕ ਕੇ ਦਿਖਾਓ। ਦੇਖੋ, ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਇਹ ਲਗਾਤਾਰ ਵੱਜ ਰਿਹਾ, ਤੁਹਾਡੀ ਸਹਿਮਤੀ ਦੇ ਨਾਲ ਵੱਜ ਰਿਹਾ। BBMB ਚੋਂ ਤੁਹਾਡੀ ਸਹਿਮਤੀ ਦੇ ਨਾਲ ਨੁਮਾਇੰਦਗੀ ਖਤਮ ਹੋਈ, ਤੁਸੀਂ ਕੀ ਕੀਤਾ? ਕੱਲ ਉਸੇ BBMB ਨੇ ਪੰਜਾਬ ਦਾ ਗਲਾ ਘੋਟਿਆ। ਤੇ ਤੁਸੀਂ ਜਦੋਂ ਇਹ ਫੈਸਲੇ ਹੋ ਰਹੇ ਸੀ, ਜਦੋਂ ਉੱਥੇ ਪੰਜਾਬ ਦੀ ਨੁਮਾਇੰਦਗੀ ਖਤਮ ਕਰਕੇ ਹਰਿਆਣੇ ਦਾ ਅਫਸਰ ਲੱਗ ਰਿਹਾ ਸੀ, ਉਸ ਸਮੇਂ ਤੁਸੀਂ ਇਹ ਆਵਾਜ਼ ਕਿਉਂ ਨਾ ਚੱਕੀ? ਸੋ ਇਹ ਐਡਮਿਨਿਸਟ੍ਰੇਟਿਵ ਫੇਲੀਅਰ ਹੈ, ਮੁੱਖ ਮੰਤਰੀ ਦਾ ਫੇਲੀਅਰ ਹੈ, ਔਰ ਪੰਜਾਬ ਅੱਜ ਮੁੱਖ ਮੰਤਰੀ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਹੈ ਉਹਦਾ ਭੁਗਤ ਭੋਗੀ ਹੈ। ਔਰ ਦਿੱਲੀ ਦੀਆਂ ਸਾਜ਼ਿਸ਼ਾਂ ਤਾਂ ਸਾਹਮਣੇ ਨੇ।
ਕਿਉਂਕਿ ਜੇ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਪ੍ਰਤੀ ਸੁਹਿਰਦ ਹੁੰਦੇ ਤਾਂ ਸੰਦੀਪ ਪਾਠਕ ਨੂੰ ਉਦਣ ਹੀ ਰਾਜ ਸਭਾ ਤੋਂ ਉਹਦਾ ਅਸਤੀਫਾ ਲੈ ਲੈਂਦੇ ਕਿ ਭਾਈ ਤੂੰ ਪੰਜਾਬ ਦੀ ਸੀਟ ਤੋਂ ਰਾਜ ਸਭਾ ਗਿਆ ਤੇ ਤੂੰ ਹਰਿਆਣੇ ਦਾ ਪੱਖ ਪੂਰ ਰਿਹਾ। ਸੁਸ਼ੀਲ ਗੁਪਤਾ ਨਾਲ ਸਟੇਜ ਨਾ ਸਾਂਝੀ ਕਰਦੇ, ਅਰਵਿੰਦ ਕੇਜਰੀਵਾਲ ਨੂੰ ਤਾੜਨਾ ਕਰਦੇ ਵੀ ਭਾਈ ਮੇਰੇ ਲਈ ਪੰਜਾਬ ਦੇ ਹੱਕ ਪਹਿਲਾਂ ਨੇ। ਅਰਵਿੰਦ ਕੇਜਰੀਵਾਲ ਪਾਰਟੀ ਦੇ ਕਨਵੀਨਰ ਹੋਣਗੇ, ਪਰ ਮੈਨੂੰ ਪੰਜਾਬੀਆਂ ਨੇ ਮੁੱਖ ਮੰਤਰੀ ਬਣਾਇਆ। ਜਦੋਂ ਤੁਸੀਂ ਉੱਥੇ ਆਵਾਜ਼ ਨਹੀਂ ਚੱਕੀ, ਤੁਸੀਂ ਸਹਿਮਤੀ ਦੇ ਨਾਲ ਪਾਣੀ ਲੁਟਾਇਆ ਔਰ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਜਵਾਬ ਦਿਓ ਸਾਰੀਆਂ ਗੱਲਾਂ।
ਬਿਲਕੁਲ ਖਤਰਨਾਕ ਮੋੜ ਇੱਥੋਂ ਤੱਕ ਆਇਆ ਕਿ ਜਿਵੇਂ ਤੁਸੀਂ ਕਹਿੰਦੇ ਨੁਮਾਇੰਦਗੀ ਖਤਮ ਹੁੰਦੀ ਹੈ, ਜਿਹੜੇ ਕਿ ਡਾਇਰੈਕਟਰ ਹੁੰਦੇ ਨੇ B B M B ਦੇ, ਉਹਨਾਂ ਨੂੰ ਹਟਾ ਦਿੱਤਾ ਜਾਂਦਾ। ਪੰਜਾਬ ਕੈਡਰ ਸੀ, ਉਹਨਾਂ ਨੂੰ ਹਟਾ ਕੇ ਸੰਜੀਵ ਕੁਮਾਰ ਨੂੰ ਜਿਹੜਾ ਹਰਿਆਣੇ ਤੋਂ ਲਿਆ ਕੇ ਲਾ ਦਿੱਤਾ ਗਿਆ। ਮਤਲਬ ਪੂਰੀ ਤਰ੍ਹਾਂ ਅਸੀਂ ਕਹਿ ਦਈਏ ਕਿ ਆਪਣੇ ਹੱਥ ਵੱਢ ਕੇ ਦੇ ਚੁੱਕੇ ਨੇ।
ਇਹ ਕੋਈ ਪਹਿਲੀ ਵਾਰ ਹੱਕ ਵੱਢ ਕੇ ਦਿੱਤੇ ਨੇ? ਅਮਿਤ ਸ਼ਾਹ ਦੇ ਨਾਲ ਬੰਦ ਕਮਰਾ ਮੀਟਿੰਗ ਕਰਦੇ ਨੇ, ਬੀਐਸਐਫ ਚਾਲੀ ਕਿਲੋਮੀਟਰ ਅੰਦਰ ਆ ਜਾਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਅੱਜ ਤੱਕ ਇਸ ਗੱਲ ਨੂੰ ਨਹੀਂ ਦੱਸ ਸਕੇ ਕਿ ਉਸ ਮੀਟਿੰਗ ਦੇ ਅੰਦਰ ਕੀ ਹੋਇਆ, ਜਿਹੜੀ ਇਹਨੇ ਅੰਦਰ ਸਹਿਮਤੀ ਦਿੱਤੀ ਤਾਂ ਹੀ ਚਾਲੀ ਕਿਲੋਮੀਟਰ ਬੀਐਸਐਫ ਅੰਦਰ ਆਈ। ਸਿਟਕੋ 'ਚ ਪੰਜਾਬ ਦੀ ਨੁਮਾਇੰਦਗੀ ਖਤਮ ਹੋ ਗਈ, ਪੰਜਾਬ ਯੂਨੀਵਰਸਿਟੀ ਦੀਆਂ ਸਿੰਡੀਕੇਟ ਦੀਆਂ ਚੋਣਾਂ ਰੁਕ ਗਈਆਂ। ਸੋ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਬੀਜੇਪੀ ਦੇ ਨਾਲ ਮਿਲ ਕੇ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਪੰਜਾਬ ਦੇ ਹੱਕਾਂ ਨੂੰ ਖੋਰਾ ਲਾ ਰਹੇ ਨੇ ਔਰ ਅੱਜ ਵੀ ਹੁਣ ਪਾਣੀ ਦੇ ਕੇ ਸਾਰਾ ਕੁਝ ਕਰਕੇ ਹੁਣ ਇੱਕ ਡਰਾਮਾ ਪੋਲਿਟਿਕਸ ਖੇਡਣ ਲਈ ਨੰਗਲ ਡੈਮ ਤੇ ਧਰਨਾ ਲਾਉਣ ਚਲੇ ਗਏ। ਮਤਲਬ ਹਾਸੋਹੀਣੀ ਸਥਿਤੀ ਹੈ ਕਿ ਜਿਨ੍ਹਾਂ ਨੂੰ ਪੰਜਾਬ ਸਾਂਭਣ ਦੀ ਜ਼ਿੰਮੇਵਾਰੀ, ਉਹ ਆਪ ਹੀ ਧਰਨਿਆਂ ਤੇ ਬੈਠੇ ਨੇ। ਮਤਲਬ ਇੱਕ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਹੱਥ ਖੜੇ ਕਰ ਚੁੱਕੇ। ਧਰਨੇ ਆਪਾਂ ਤਾਂ ਹੀ ਲਾਉਂਦੇ ਹਾਂ ਜਦੋਂ ਆਪਣੀ ਪੇਸ਼ ਨਹੀਂ ਜਾਂਦੀ, ਫਿਰ ਆਪਾਂ ਧਰਨਿਆਂ ਤੇ ਆ ਜਾਂਦੇ ਹਾਂ। ਇਹਦਾ ਮਤਲਬ ਮੁੱਖ ਮੰਤਰੀ ਦੇ ਤੌਰ ਤੇ ਤੇ ਸਰਕਾਰ ਦੇ ਤੌਰ ਤੇ aam aadmi party ਦੇ ਹੱਥ ਖੜੇ ਨੇ। ਹੁਣ ਧਰਨੇ ਲਾ ਕੇ ਡਰਾਮਾ ਪੋਲਿਟਿਕਸ ਚੱਲ ਰਹੀ ਹੈ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਫੇਰ ਇੱਕ ਵਾਰ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਤੁਹਾਡੇ ਕਨੀ ਦੇਖ ਰਿਹਾ। ਪੰਜਾਬ ਦੇ ਪਾਣੀ ਪੰਜਾਬ ਦੀ ਲਾਈਫ ਲਾਈਨ ਹੈ। ਜੇ ਪਾਣੀ ਮੁੱਖ ਮੰਤਰੀ ਸਾਹਿਬ ਤੁਹਾਡੇ ਹੁੰਦੇ, ਜਿਹੜੇ ਲੁੱਟੇ ਹੀ ਜਾ ਚੁੱਕੇ ਨੇ, ਪਚਾਸੀ ਸੌ ਕਿਊਸਿਕ ਥੋੜਾ ਨਹੀਂ ਹੁੰਦਾ। ਪੰਜਾਬੀਆਂ ਨੇ ਤੁਹਾਨੂੰ ਰਹਿੰਦੀ ਉਮਰਾਂ ਤੱਕ ਕਦੇ ਮਾਫ ਨਹੀਂ ਕਰਨਾ, ਕਿਉਂਕਿ ShiromaniAkaliDal ਨੇ ਬੜੀ ਮੁਸ਼ਕਲ ਦੇ ਨਾਲ, ਬੜੇ ਸੰਘਰਸ਼ਾਂ ਦੇ ਨਾਲ, ਬੜੀਆਂ ਕੁਰਬਾਨੀਆਂ ਦੇ ਨਾਲ ਪੰਜਾਬ ਦੇ ਪਾਣੀਆਂ ਨੂੰ ਬਚਾਇਆ। ਕਪੂਰੀ ਮੋਰਚੇ ਤੋਂ ਸ਼ੁਰੂ ਹੋ ਜਾਈਏ, ਉਹ ਤੋਂ ਬਾਅਦ ਸੁਪਰੀਮ ਕੋਰਟ ਕੇਸ ਪਾਇਆ। ਹਾਲਾਂਕਿ ਇੰਦਰਾ ਗਾਂਧੀ ਨੇ ਸਰਕਾਰ ਤੋੜ ਕੇ ਦਰਬਾਰਾ ਸਿੰਘ ਕਾਂਗਰਸ ਦੇ ਮੁੱਖ ਮੰਤਰੀ ਬਣ ਕੇ ਉਹ ਸੁਪਰੀਮ ਕੋਰਟ ਤੋਂ ਕੇਸ ਵਾਪਸ ਲਿਆ। ਫਿਰ ਵੀ ਜਦੋਂ ਦੁਬਾਰਾ ਮੌਕਾ ਮਿਲਿਆ ShiromaniAkaliDal ਨੂੰ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ShiromaniAkaliDal ਨੇ ਜ਼ਮੀਨਾਂ ਵਾਪਸ ਕੀਤੀਆਂ ਕਿਸਾਨਾਂ ਦੀਆਂ। ਐਡੇ ਐਡੇ ਫੈਸਲੇ ਪੰਜਾਬ ਪੱਖੀ ਲਏ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਹਿਮਤੀ ਦੇ ਨਾਲ ਸਾਰਾ ਕੁਝ ਹੀ ਲਟਾਤਾ। ਇਹਦੀ ਜਵਾਬਦੇਹੀ BhagwantMann ਸਾਹਿਬ ਤੁਹਾਡੀ ਹੈ ਤੇ ਲੋਕਾਂ ਨੂੰ ਆ ਕੇ ਜਵਾਬ ਦਿਓ।
ਬਿਲਕੁਲ, ਜਿਹੜੀ ਜ਼ਿੰਮੇਵਾਰੀ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਹੈ, ਸਵਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀਤੇ ਗਏ ਨੇ ਕਿ ਉਹਨਾਂ ਨੇ ਇਸ ਤਰੀਕੇ ਦੀ ਜੋ ਰਣਨੀਤੀ ਨੀਤੀ ਉਹ ਕਿਉਂ ਬਣਦੀ ਹੈ, ਕਿਉਂ ਆਪਣੇ ਹੱਥ ਵੱਢ ਕੇ ਦਿੱਤੇ ਜਾਂਦੇ ਨੇ, ਹੁਣ ਧਰਨੇ ਕਿਉਂ ਲਾਏ ਜਾ ਰਹੇ ਨੇ, ਕਿਉਂ ਇਸ ਦੀ ਜਿਹੜੀ ਆ ਪ੍ਰੋਪਰ ਪੈਰਵੀ ਨਹੀਂ ਕੀਤੀ ਜਾ ਰਹੀ। ਸਵਾਲ ਬਹੁਤ ਸਾਰੇ ਨੇ, ਪਰ ਕੀ ਮੁੱਖ ਮੰਤਰੀ ਕਿਸੇ ਪਾਸੇ ਮਜਬੂਰ ਨੇ ਜਾਂ ਪੰਜਾਬ ਜਾਣ ਬੁੱਝ ਕੇ ਲੁਟਾਉਣਾ ਚਾਹੁੰਦੇ ਨੇ? ਬਹੁਤ ਸਾਰੇ ਸਵਾਲ ਖੜੇ ਕੀਤੇ ਨੇ ਅਰਸ਼ਦੀਪ ਕਲੇਰ ਹੋਣਾ ਨੇ, ਜਿਨ੍ਹਾਂ ਦਾ ਜਵਾਬ ਉਹਨਾਂ ਨੇ ਮੰਗਿਆ ਪੰਜਾਬ ਦੇ ਮੁੱਖ ਮੰਤਰੀ BhagwantMann ਹੋਣਾ ਤੋਂ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.